ਪਾਰਟੀ ਨੇ ਭਰੋਸਾ ਜਤਾਇਆ ਤੁਹਾਡੇ ਦੇ ਮੈਂ ਇਧਰ ਕਰ ਲੈਂਦੇ ਯਾਰ ਪਾਰਟੀ ਹਾਈ ਕਮਾਂਡ ਦਾ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਦਾ ਸਮੁੱਚੇ ਇਕਾਲੀ ਦਲ ਦੀ ਹਾਈ ਕਮਾਂਡ ਦਾ ਧੰਨਵਾਦੀਆਂ ਜਿਨ੍ਹਾਂ ਨੇ ਮੇਰੇ ਵਰਗੇ ਸਧਾਰਨ ਮਨੁੱਖ ਦੇ ਉੱਤੇ ਫੈਸਲਾ ਕੀਤਾ ਭਰੋਸਾ ਪ੍ਰਗਟ ਕੀਤਾ ਮੈਂ 1997 ਤੋਂ ਐਜ਼ ਅ ਕਾਉਂਸਲਰ ਫਿਰ ਐਮ ਐਲ ਏ ਸੇਵਾ ਕੀਤੀ ਹੈ ਲੁਧਿਆਣੇ ਦੇ ਲੋਕਾਂ ਦੀ ਔਰ ਮੇਰੇ ਤੇ ਉਹਨਾਂ ਨੇ ਭਰੋਸਾ ਪ੍ਰਗਟ ਕਰਕੇ ਮੇਰੇ ਨੂੰ ਬਹੁਤ ਲੋਕਾਂ ਦੇ ਵਿੱਚ ਜਨਮ ਕਿ ਸ਼ਬਦਾਂ ਦੀ ਮੇਰੇ ਕੋਲ ਘਾਟ ਹੈ ਮੈਂ ਕੀ ਕਹਿ ਸਕਾਂ ਮੈਂ ਕੋਸ਼ਿਸ਼ ਕਰੂੰਗਾ ਵੀ ਜੋ ਮੇਰੇ ਦੇ ਹਾਈ ਕਮਾਂਡ ਨੇ ਭਰੋਸਾ ਕੀਤਾ ਮੈਂ ਉਹਦੇ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂ ਔਰ ਲੁਧਿਆਣੇ ਦੇ ਲੋਕਾਂ ਦਾ ਵਿਸ਼ਵਾਸ ਜਿੱਤ ਕੇ ਲੁਧਿਆਣੇ ਦੇ ਲੋਕਾਂ ਦਾ ਭਰੋਸਾ ਜਿੱਤ ਕੇ ਪਾਰਟੀ ਹਾਈ ਕਮਾਂਡ ਦੀਆਂ ਜੋ ਭਾਵਨਾਵਾਂ ਹਨ ਉਹਨਾਂ ਨੂੰ ਪੂਰਾ ਕਰੂੰਗਾ ਤੁਸੀਂ ਕਿਹਨਾ ਮੁਕਾਬਲਾ ਸਮਝਦੇ ਹੋ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਦੇਖੋ ਅੱਜ ਦੀ ਡੇਢ ਦੇ ਵਿੱਚ ਕੋਈ ਮੁਕਾਬਲਾ ਨਹੀਂ ਕਿਉਂਕਿ ਇਹ ਲੜਾਈ ਹੋਣੀ ਆ ਮੁੱਦਿਆਂ ਤੇ ਉੱਤੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਨੇ ਦੋ ਵਾਰ ਰਹਿ ਚੁੱਕੇ ਨੇ ਉਹਨਾਂ ਕੋਲ ਕੋਈ ਮੁੱਦਾ ਨਹੀਂ ਉਹ ਲੁਧਿਆਣੇ ਦੇ ਲੋਕਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਮੈਨੂੰ ਇਸ ਕਰਕੇ ਵੋਟ ਪਾ ਦਿਓ ਮੈਂ ਆਹ ਉਨਾ ਕੋਲੇ ਲੁਧਿਆਣੇ ਦੇ ਲੋਕਾਂ ਕੋਲੇ ਵੋਟ ਮੰਗਣ ਦਾ ਕੋਈ ਰਾਈਟ ਨਹੀਂਗਾ ਕੋਈ ਮੁੱਦਾ ਨਹੀਂਗਾ ਉਹ ਤਾਂ ਸਮਝ ਲਓ ਇੱਕ ਪਾਰਟੀ ਬਦਲ ਕੇ ਸਿਰਫ ਭਗਵਾਨ ਰਾਮਚੰਦਰ ਜੀ ਮਹਾਰਾਜਿਆਂ ਦੇ ਨਾਮ ਤੇ ਜਿੰਨਾ ਚਾਹੁੰਦੇ ਨੇ ਔਰ ਜਿਸ ਤਰ੍ਹਾਂ ਉਹਨਾਂ ਨੇ ਪਿਛਲੇ 10 ਸਾਲ ਲੋਕਾਂ ਦੇ ਬਰਬਾਦ ਕੀਤੇ ਅਗਲੇ 5 ਸਾਲ ਵੀ ਬਰਬਾਦ ਕਰਨ ਦੀ ਉਹਨਾਂ ਦੀ ਤਮੰਨਾ ਜੋ ਲੁਧਿਆਣੇ ਦੇ ਲੋਕ ਪੂਰੀ ਨਹੀਂ ਕਰਨਗੇ ਔਰ ਦੂਸਰੇ ਪਾਸੇ ਜਿਹੜੇ ਮੇਰੇ ਵੀ ਸਰਕਾਰ ਦੇ ਨਮਾਇंदे ਨੇ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਆ ਮੈਂ ਦੇਖੋ ਪਹਿਲਾਂ ਵੀ ਗੱਲ ਕਰਦਾ ਵੀ ਇਹ ਇਲੈਕਸ਼ਨ ਮੇਰੀ ਲੁਧਿਆਣੇ ਦੇ ਲੋਕ ਲੜਨਗੇ ਮੇਰਾ ਕਰਤਾਰ ਲੜੂਗਾ ਸਾਰਿਆਂ ਦਾ ਕਰਤਾਰ ਲੜੂਗਾ ਮੇਰੇ ਕੀਤੇ ਹੋਏ ਕੰਮ ਲੜਨਗੇ ਮੇਰੀ ਜਿਹੜੀ ਇਮਾਨਦਾਰੀ ਲੜੂਗੀ ਮੇਰੀ ਸ਼ਰਾਫਤ ਲੜੂਗੀ ਮੇਰੀ ਕਹੀ ਹੋਈ ਗੱਲ ਮੇਰੇ ਤੋਂ ਵੀ ਜ਼ਿਆਦਾ ਲੋਕ ਲੋਕਾਂ ਤੱਕ ਲੈ ਕੇ ਜਾਣਗੇ ਔਰ ਮੈਨੂੰ ਘਰ ਘਰ ਜਾਣ ਦੀ ਲੋੜ ਨਹੀਂ ਪੈਣੀ ਮੇਰੀਆਂ ਮਤਾਮਾ ਮੇਰੀਆਂ ਭੈਣਾਂ ਮੇਰੀਆਂ ਧੀਆਂ ਮੇਰੇ ਨੌਜਵਾਨ ਵੀਰ ਮੇਰੇ ਬਜ਼ੁਰਗ ਇਹ ਸਾਰੇ ਮੇਰੀ ਗੱਲ ਆਪ ਘਰ ਘਰ ਲੈ ਕੇ ਜਾਣਗੇ ਲੋਕਾਂ ਕੋਲੇ ਲੈ ਕੇ ਜਾਣਗੇ ਬੇਨਤੀ ਕਰਨਗੇ ਵੋਟ ਪਾਉਣ ਦੇ ਲਈ ਦੇਖੋ ਇੱਕ ਕਰਤਾਰ ਵੀ ਹੁੰਦਾ ਹੈ ਇਲੈਕਸ਼ਨ ਲੜਨ ਵਾਸਤੇ ਜਿਹੜੇ ਸੱਜਣ ਆਏ ਨੇ ਉਹਨਾਂ ਦੇ ਕਰਤਾਰ ਦੇਖੋ ਜੀ ਆਪਾਂ ਕਰਤਾਰ ਦੇਖ ਕੇ ਇਮਾਨਦਾਰੀ ਦੇਖ ਕੇ ਸ਼ਰਾਫਤ ਦੇਖ ਕੇ ਵੋਟ ਪਾਵਾਂਗੇ ਤਾਂ ਉਹ ਮੇਰੇ ਕਿਤੇ ਵੀ ਮੁਕਾਬਲੇ 'ਚ ਨਹੀਂ ਆ ਸਕਦੇ ਸਾਰੇ ਚਾਹੇ ਹੋਰ ਵੀ ਦਸ ਖੜ੍ਹ ਜਾਣ ਪਰ ਜੇ ਪਿਛਲੇ ਖੰਵੇਂ ਵਿੱਚ ਜੋ ਹੋਇਆ 2022 ਦੇ ਵਿੱਚ ਉਸ ਤਰ੍ਹਾਂ ਕਿਸੇ ਨੇ ਫੈਸਲਾ ਕਰਨਾ ਆਇਆ ਫਿਰ ਮੁੜ ਕੇ ਰੋਣਾ ਪੈ ਜਾਂਦਾ ਮੁੜ ਕੇ ਆਪਾਂ ਪਿੱਟਦੇ ਆ ਵੀ ਆਹ ਹੋ ਗਿਆ ਗਲਤ ਫੈਸਲਾ ਹੋ ਗਿਆ ਗਲਤ ਲੋਕ ਚੁਣ ਲਏ ਗਏ ਫਿਰ ਇਹ ਗੱਲ ਹੋ ਜਾਂਦੀ ਸਰ ਕੋਈ 130 ਦੀ ਗੱਲ ਕਰਦਾ ਕੋਈ ਤਾਂ ਕਹਿੰਦੇ ਵੀ ਇੱਥੇ ਮਤਲਬ ਲੁਧਿਆਣਾ ਦੇ ਵਿੱਚ ਦੇਖੋ ਇਹ ਗੱਲਾਂ ਕਰਨੀਆਂ ਤਾਂ ਬੜੀਆਂ ਸੌਖੀਆਂ ਹੁੰਦੀਆਂ ਕਰੇ ਜਾਂਦੇ ਨੇ ਕਰਦੇ ਰਹਿਣਾ ਲੋਕ ਗੱਲਾਂ ਕਰਦੇ ਜਾਣਗੇ ਪਰ ਜੋ ਹਕੀਕਤ ਆ ਹਕੀਕਤ ਤਾਂ ਆਪਾਂ ਸਾਰੇ ਜਾਣੂਆਂ ਲੁਧਿਆਣੇ ਦੇ ਲੋਕ ਵੀ ਜਾਣੀਆ ਤੁਸੀਂ ਵੀ ਜਾਣੂ ਆ ਤੁਸੀਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਰੋਜ਼ ਮਿਲਦੇ ਹੋ ਹਰ ਹਰ ਪਲ ਮਿਲਦੇ ਹੋ ਤੁਹਾਨੂੰ ਵੀ ਪਤਾ ਹਕੀਕਤ ਕੀ ਆ ਇਸ ਵੇਲੇ ਜੋ ਹਾਲਾਤ ਨੇ ਲੁਧਿਆਣਾ ਦੇ ਜਾਂ ਪੰਜਾਬ ਦੇ ਉਹ ਹਾਲਾਤ ਜਿਹੜੀਆਂ ਦੋ ਸਰਕਾਰਾਂ ਚੱਲ ਰਹੀਆਂ ਉਹਨਾਂ ਦੇ ਫੇਵਰ ਚ ਤਾਂ ਹੈ ਹੀ ਨਹੀਂ ਬਿਲਕੁਲ ਵੀ ਤੇ ਜਿਹੜੀ ਸਰਕਾਰ ਹੁਣੇ ਬਹੁਤ ਵੱਡੀ ਕਰਾਪਸ਼ਨ ਕਰਕੇ ਗਈ ਹੈ ਜਿੱਦੇ ਇਹਦੇ ਮੰਤਰੀ ਵੱਧ ਤੋਂ ਵੱਧ ਦਿੱਲੀ ਕਰੀਬ ਜੇਲ੍ਹ ਚ ਜਾ ਚੁੱਕੇ ਨੇ ਉਹਨਾਂ ਦੇ ਫੇਵਰ ਚ ਕਿਵੇਂ ਹੋਣਗੇ ਔਰ ਲੋਕ ਯਾਦ ਕਰਦੇ ਨੇ ਅੱਜ ਸ਼ੁਰੂਮਣੀ ਕਾਲੀ ਗੱਲ ਨੂੰ ਕਿਸੇ ਵਪਾਰੀ ਕੋਲੇ ਚਲ ਜਾਓ ਕਿਸੇ ਇੰਡਸਟਰੀਸਟ ਕੋਲੇ ਚਲੇ ਜਾਓ ਕਿਸੇ ਦੁਕਾਨਦਾਰ ਕੋਲੇ ਚਲੇ ਜਾਓ ਕਿਸੇ ਆਮ ਸੁਧਾਰਨ ਵਾਲੇ ਵਿਅਕਤੀ ਕੋਲੇ ਚਲੇ ਜਾਓ ਲੋਕ ਯਾਦ ਕਰਦੇ ਨੇ ਜਰ ਕਾਲੀ ਦਲ ਦੇ ਰਾਜ ਦਾ ਜਿਹੜਾ ਸਮਾਂ ਸੀ ਨਾ ਉਹ ਬਹੁਤ ਵਧੀਆ ਸੀ ਉਸ ਵੇਲੇ ਵਿਕਾਸ ਵੀ ਹੋਇਆ ਅਮਨ ਚਾਂ ਵੀ ਸੀ ਸ਼ਾਂਤੀ ਵੀ ਸੀ ਭਾਈਚਾਰਾ ਸਾਂਝ ਵੀ ਮਜ਼ਬੂਤ ਸੀ ਅੱਜ ਸਾਰੇ ਲੋਕ ਮਹਿਸੂਸ ਕਰਦੇ ਨੇ ਤੇ ਇਸ ਕਰਕੇ ਮੈਨੂੰ ਇਹ ਭਰੋਸਾ ਵਾ ਕਿ ਲੁਧਿਆਣਾ ਦੇ ਲੋਕ ਜਿਹੜਾ ਫੈਸਲਾ ਕਰਨਗੇ ਉਹ ਬਹੁਤ ਪੋਜ਼ਿਟਿਵ ਹੋਊਗਾ ਔਰ ਉਹ ਫੈਸਲਾ ਜਿਹੜਾ ਆਪਣੇ ਹੱਕ ਵਿੱਚ ਹੋਊਗਾ ਚਲੋ ਥੈਂਕ ਯੂ ਜੀ ਥੈਂਕ ਯੂ ਆਜ